ਐਮਰਜੈਂਸੀ 'ਚ ਡਾਕਟਰ ਲਗਾ ਰਿਹਾ ਸੀ ਟਾਂਕੇ ਤਾਂ ਮਰੀਜ਼ ਦੇ ਸਾਥੀਆਂ ਨੇ ਡਾਕਟਰ ਨਾਲ ਕੀਤੀ ਕੁੱਟਮਾਰ। ਦੱਸਦੇ ਕਿ ਐਮਰਜੈਂਸੀ ਦੇ ਵਿੱਚ ਜਦੋਂ ਡਾਕਟਰ ਇੱਕ ਮਰੀਜ਼ ਦਾ ਇਲਾਜ ਕਰ ਰਹੇ ਸੀ ਤਾਂ ਉਸ ਦੇ ਨਾਲ ਆਏ ਸਾਥੀਆਂ ਵੱਲੋਂ ਡਾਕਟਰ ਦੇ ਨਾਲ ਹੱਥੋਂ-ਪਾਈ ਕੀਤੀ ਗਈ ਅਤੇ ਉਸ ਦੀ ਕੁੱਟਮਾਰ ਕਰਨੀ ਸ਼ੁਰੂ ਕਰ ਦਿੱਤੀ। ਫਿਰ ਉਹ ਮੌਕੇ ਤੇ ਵੀਡੀਓ ਵੀ ਬਣਾਉਣ ਲੱਗੇ। ਜਦੋਂ ਉਹਨਾਂ ਨੂੰ ਅਜਿਹਾ ਕਰਨ ਤੋਂ ਸਟਾਫ ਵੱਲੋਂ ਰੋਕਿਆ ਗਿਆ ਤਾਂ ਉਹ ਮੌਕੇ ਤੇ ਬਹਿਸ ਵੀ ਕਰਨ ਲੱਗੇ ਤੇ ਹੁਣ ਇਸ ਸੰਬੰਧੀ ਇੱਕ ਸੀਸੀਟੀਵੀ ਵੀਡੀਓ ਵੀ ਸਾਹਮਣੇ ਆਈ ਹੈ, ਜਿਸ ਤੋਂ ਬਾਅਦ ਹੁਣ ਹਸਪਤਾਲ ਦੇ ਸਟਾਫ ਵੱਲੋਂ ਪੁਲਿਸ ਨੂੰ ਇਸ ਸੰਬੰਧੀ ਸ਼ਿਕਾਇਤ ਦਰਜ ਕਰਵਾਈ ਗਈ ਹੈ। ਪੁਲਿਸ ਵੱਲੋਂ ਇਸ ਸ਼ਿਕਾਇਤ ਤੇ ਮੁਲਜ਼ਮਾਂ ਖਿਲਾਫ ਸਖਤ ਕਾਰਵਾਈ ਦਾ ਵਿਸ਼ਵਾਸ ਦਿਵਾਇਆ ਹੈ। ਦੱਸਦੇ ਕਿ ਮਾਮਲਾ ਹੁਸ਼ਿਆਰਪੁਰ ਦਾ ਹੈ, ਜਿੱਥੇ ਬੀਤੀ ਰਾਤ ਸਿਵਲ ਹਸਪਤਾਲ ਦੀ ਐਮਰਜੈਂਸੀ 'ਚ ਡਿਊਟੀ ਤੇ ਤਾਇਨਾਤ ਡਾਕਟਰ ਰਾਮਵੀਰ ਨਾਲ ਕੁਝ ਵਿਅਕਤੀ ਹੱਥੋਂ-ਪਾਈ ਹੋ ਗਏ। ਇਸ ਹੰਗਾਮੇ ਵਿੱਚ ਡਾਕਟਰ ਦਾ ਫੋਨ ਵੀ ਟੁੱਟ ਗਿਆ। ਗੁੱਸੇ ਵਿੱਚ ਆ ਕੇ ਡਾਕਟਰਾਂ ਨੇ ਕਾਰਵਾਈ ਲਈ ਪੁਲਿਸ ਕੋਲ ਸ਼ਿਕਾਇਤ ਦਰਜ ਕਰਵਾਈ ਹੈ। ਜਾਣਕਾਰੀ ਅਨੁਸਾਰ ਐਸਐਮਓ ਡਾਕਟਰ ਸਵਾਤੀ ਨੇ ਦੱਸਿਆ ਕਿ ਬੀਤੀ ਰਾਤ ਹਾਦਸੇ 'ਚ ਜ਼ਖਮੀਆਂ ਨੂੰ ਐਮਰਜੈਂਸੀ 'ਚ ਇਲਾਜ ਲਈ ਲਿਆਂਦਾ ਗਿਆ ਸੀ ਤੇ ਇਲਾਜ ਦੌਰਾਨ ਜ਼ਖਮੀਆਂ ਦੇ ਨਾਲ ਆਏ ਕੁਝ ਲੋਕਾਂ ਨੇ ਡਾਕਟਰ ਰਾਮਵੀਰ ਤੇ ਸਹੀ ਢੰਗ ਨਾਲ ਇਲਾਜ ਨਾ ਕਰਨ ਦੇ ਦੋਸ਼ ਲਗਾਏ ਤੇ ਉਸ ਨਾਲ ਦੁਰਵਿਵਹਾਰ ਕਰਨਾ ਸ਼ੁਰੂ ਕਰ ਦਿੱਤਾ ਤੇ ਮੌਕੇ ਤੇ ਉਹ ਲੜਾਈ ਕਰਨ ਲੱਗ ਗਏ। ਜਦ ਮਰੀਜ਼ ਦਾ ਸੀਟੀ ਸਕੈਨ ਅਤੇ ਹੋਰ ਇਲਾਜ ਕਰਵਾਇਆ ਗਿਆ ਤਾਂ ਡਾਕਟਰ ਦੇ ਨਾਲ ਉਹ ਬਹਿਸ ਕਰਨ ਲੱਗ ਜਾਂਦੇ ਨੇ, ਜਿਸ ਤੋਂ ਬਾਅਦ ਉਸ ਦੀ ਕੁੱਟਮਾਰ ਕੀਤੀ ਗਈ। ਉਹਨਾਂ ਪੁਲਿਸ ਨੂੰ ਮੁਲਜ਼ਮਾਂ ਖਿਲਾਫ ਕਾਰਵਾਈ ਕਰਨ ਦੀ ਅਪੀਲ ਕੀਤੀ ਹੈ। ਇਸ ਦੌਰਾਨ ਮੌਕੇ ਤੇ ਮੌਜੂਦ ਡਾਕਟਰਾਂ ਨੇ ਕਿਹਾ ਕਿ ਉਹ 24 ਘੰਟੇ ਜਨਤਾ ਦੀ ਸੇਵਾ ਦੇ ਵਿੱਚ ਹਾਜ਼ਰ ਨੇ ਤੇ ਅਜਿਹੀਆਂ ਘਟਨਾਵਾਂ ਨਾਲ ਡਾਕਟਰਾਂ 'ਚ ਅਸੁਰੱਖਿਆ ਦੀ ਭਾਵਨਾ ਪੈਦਾ ਹੁੰਦੀ ਹੈ।
ਰਾਤੀ 12 ਕੁ ਵਜੇ ਦੇ ਕਰੀਬ ਰੈਫਰਲ ਪੇਸ਼ੈਂਟ ਆਏ ਸੀਗੇ ਸਾਡੀ ਐਮਰਜੈਂਸੀ ਦੇ ਵਿੱਚ ਸਿਵਲ ਹਸਪੀਟਲ ਹੁਸ਼ਿਆਰਪੁਰ ਭੁੰਗੇ ਤੋਂ, ਰੋਡ ਸਾਈਡ ਐਕਸੀਡੈਂਟ ਵਾਲੇ। ਉਹਨਾਂ 'ਚ ਇੱਕ ਪੇਸ਼ੈਂਟ ਸੀਰੀਅਸ ਵੀ ਸੀਗਾ ਤੇ ਮੇਰੇ ਡਾਕਟਰ ਡਾਕਟਰ ਰਾਮਵੀਰ ਹੈਗੇ, ਜਿਹੜੇ ਕਿ ਡਿਊਟੀ ਤੇ ਤਾਇਨਾਤ ਸੀਗੇ। ਉਹਨਾਂ ਨੇ ਪ੍ਰੋਪਰ ਉਹਨਾਂ ਦੀ ਟਰੀਟਮੈਂਟ ਕੀਤੀ, ਫਸਟ ਏਡ ਦਿੱਤੀ, ਈਵਨ ਸੂਚਰਸ ਲੱਗਣ ਵਾਲੇ ਸੀ, ਟਾਂਕੇ ਲੱਗਣ ਵਾਲੇ ਸੀ, ਟਾਂਕੇ ਵੀ ਲਗਾਏ। ਬਲੱਡ ਸੈਂਪਲ ਲੈ ਕੇ ਲੈਬੋਰਟਰੀ 'ਚ ਭੇਜਿਆ, ਜਿੱਥੇ ਕਿ ਲੈਬੋਰਟਰੀ ਟੈਕਨੀਸ਼ੀਅਨ ਦੇਖਦਾ ਹੈਗਾ ਸੈਂਪਲ ਲੈਣਾ ਹੈ ਕਿ ਨਹੀਂ ਲੈਣਾ ਹੈਗਾ, ਕਿਸ ਵੇਲੇ ਉਹਨੂੰ ਪ੍ਰੋਸੈਸ ਕਰਨਾ ਹੈਗਾ, ਕਿੰਨੀ ਐਮਰਜੈਂਸੀ ਹੈ, ਉਹ ਡਾਕਟਰ ਦੱਸ ਦਿੰਦਾ ਉਹਨਾਂ ਨੂੰ। ਪਰ ਉਹਨਾਂ ਦੇ ਨਾਲ ਇੱਕ ਹੋਰ ਉਹਨਾਂ ਦਾ ਅਟੈਂਡੈਂਟ ਆਇਆ ਹੋਇਆ ਸੀ, ਜਿਹਨੇ ਭੋਲਾ ਜਿਹਦਾ ਨਾਮ ਦੱਸ ਰਹੇ ਡਾਕਟਰ ਸਾਹਿਬ, ਕਿ ਜਿਹਨੇ ਕਿ ਬਹੁਤ ਜ਼ਿਆਦਾ ਉੱਥੇ ਸ਼ੋਰ ਮਚਾਇਆ ਔਰ ਵੀਡੀਓ ਬਣਾਉਣ ਲੱਗ ਪਿਆ, ਜਦ ਕਿ ਉਹਨਾਂ ਨੇ ਮਨਾ ਵੀ ਕੀਤਾ ਕਿ ਤੁਸੀਂ ਇੱਥੇ ਫੀਮੇਲ ਸਟਾਫ ਹੈ, ਉੱਥੇ ਸਟਾਫ ਨਰਸ ਖੜੀ ਹੈ। ਵੀਡੀਓਗ੍ਰਾਫੀ ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿ ਉਹਦੇ ਵੱਲ ਮੂੰਹ, ਕੈਮਰੇ ਦਾ ਮੂੰਹ ਕਰਕੇ ਫੋਟੋ ਬਣਾਉਣ ਲੱਗ ਪਿਆ, ਵੀਡੀਓ ਬਣਾਉਣ ਲੱਗ ਪਿਆ। ਉਹਨਾਂ ਨੇ ਰੋਕਿਆ ਤੇ ਇਹਨਾਂ ਦੇ ਨਾਲ ਵੀ ਹਾਥਾਪਾਈ ਕੀਤੀ ਔਰ ਇਹਨਾਂ ਨੂੰ ਧੱਕਾ ਦਿੰਦੇ ਹੋਏ ਬਾਹਰ ਮੇਨ ਗੇਟ ਤੱਕ ਈਵਨ ਲੈ ਗਿਆ। ਤੇ ਉਸ ਤੋਂ ਬਾਅਦ ਅਸੀਂ ਪੁਲਿਸ 'ਚ ਕੰਪਲੇਂਟ ਕੀਤੀ, ਪੁਲਿਸ ਵਾਲੇ ਆਏ ਸੀਗੇ ਤੇ ਉਹਨੂੰ ਲੈ ਗਏ। ਤੇ ਹੁਣ ਅਸੀਂ ਡਿਸਾਈਡ ਕਰਦੇ ਹਾਂ ਆਪਣੇ ਹਾਇਰ ਅਥਾਰਟੀਜ਼ ਦੇ ਨਾਲ ਕਿ ਨੈਕਸਟ ਸਟੈਪ ਕੀ ਕਰਨਾ ਹੈਗਾ। Thank.
ਜੀ।
ਜੀ ਡਾਕਟਰ ਸਾਹਿਬ।
ਬਸ ਇਹ ਆਪਾਂ ਨੈਕਸਟ ਟਾਈਮ ਇਹ ਚੀਜ਼ ਦੁਬਾਰਾ ਤੋਂ ਰਿਪੀਟ ਨਾ ਹੋਵੇ, ਇਸ ਲਈ ਸੀ ਆਪਾਂ ਬਾਕੀ ਚੀਜ਼ ਆਪਣੇ ਹਾਇਰ ਅਥਾਰਟੀ ਦੇ ਨਾਲ ਡਿਸਕਸ ਕਰਾਂਗੇ।
ਪਰ ਲੱਗਦਾ ਨਹੀਂ ਕਈ ਵਾਰ ਡਾਕਟਰ ਸਾਹਿਬ ਤਾਂ ਆਪਣਾ ਪੂਰਾ ਕੰਮ ਉੱਥੇ ਇਮਾਨਦਾਰੀ ਨਾਲ ਕਰਦੇ ਨੇ, ਲੋਕੀ ਆ ਕੇ ਥੋੜਾ ਜਿਹਾ ਅਗਰੈਸਿਵ ਕਰਕੇ ਕੰਮ ਦੇ ਵਿੱਚ ਡਿਸਟਰਬੈਂਸ ਕਰਦੇ ਨੇ।
ਆਪਾਂ ਹਮੇਸ਼ਾ ਵੀ ਸੀ ਮੋਟਿਵ ਇਹੀ ਸੀਗਾ ਕਿ ਡਾਕਟਰ ਹਮੇਸ਼ਾ, ਕੋਈ ਵੀ ਡਾਕਟਰ ਵਧੀਆ ਤਰੀਕੇ ਨਾਲ ਕੰਮ ਕਰਦਾ ਹੁੰਦਾ, ਉਹ ਆ ਕੇ ਜੱਜ ਕਰਨਾ ਡਾਕਟਰ ਕੰਮ ਸਹੀ ਕਰ ਰਿਹਾ ਕਿ ਨਹੀਂ, ਉਹ ਬਹੁਤ ਮਾੜੀ ਗੱਲ ਹੈ। ਇਹ 12:30, 3 ਵਜੇ, 4 ਵਜੇ ਵੀ ਜਾਗਦੇ ਰਹੀਦਾ ਇਹਨਾਂ ਲਈ।
ਇਹ ਜੋ ਤੁਹਾਡੇ ਨਾਲ ਵਾਰਦਾਤ ਹੋਈ, ਕਿੰਨੇ ਵਜੇ ਦਾ ਟਾਈਮ ਸੀ?
12:30, 1 ਵਜੇ।
ਐਮਰਜੈਂਸੀ ਡਿਊਟੀ ਹੁੰਦੀ?
Emergency duty. ਬਾਕੀ ਆਪਾਂ ਸੀਨੀਅਰ ਬੰਦੇ ਜੋ ਕਹਿਣਗੇ ਉਸ ਹਿਸਾਬ ਨਾਲ ਕਰਾਂਗੇ।
ਆਪਣਾ ਐਮਰਜੈਂਸੀ ਡਾਕਟਰ ਸਾਹਿਬ ਤੇ ਹੋਈ ਹੈ ਗੱਲਬਾਤ, ਕੀ ਪੂਰਾ ਮਾਮਲਾ?
ਸਿਵਲ ਹਸਪੀਟਲ Hoshiarpur ਤੋਂ ਸੀਐਮਓ ਸਾਹਿਬ ਤੇ ਹੋਰ ਡਾਕਟਰ ਸਾਹਿਬਾਨ ਜਿਹੜੇ ਹੈਗੇ ਆ, ਇੱਕ ਕੰਪਲੇਂਟ ਲੈ ਕੇ ਆਏ ਸੀਗੇ ਥਾਣਾ ਮਾਡਲ ਟਾਊਨ ਦੇ ਵਿੱਚ ਕਿ ਰਾਤੀ ਜਿਹੜੇ ਡਿਊਟੀ ਤੇ ਡਾਕਟਰ ਸਾਹਿਬ ਸੀਗੇ, ਉਹਨਾਂ ਦੇ ਨਾਲ ਵਿਕਾਸ ਭੋਲਾ ਨਾਂ ਦਾ ਜਿਹੜਾ ਵਿਅਕਤੀ ਆ, ਬਸੀ ਖਵਾਜੂ ਦਾ ਰਹਿਣ ਵਾਲਾ ਆ, ਉਹਨੇ ਜਿਹੜਾ ਆ ਹੱਥੋਂ ਪਾਈ ਕੀਤੀ ਹੈ ਤੇ ਉਹਨਾਂ ਦਾ ਜਿਹੜਾ ਮੋਬਾਈਲ ਤੋੜ ਦਿੱਤਾ ਆ। ਅਸੀਂ ਵੈਰੀਫਾਈ ਕੀਤਾ ਆ ਸਾਰਾ ਤੇ ਵਿਕਾਸ ਭੋਲਾ ਜਿਹੜਾ ਬਸੀ ਖਵਾਜੂ ਦਾ ਰਹਿਣ ਵਾਲਾ, ਇਹਦਾ ਰਿਲੇਟਿਵ ਸੀਗੇ ਕੋਈ, ਉਹ ਐਡਮਿਟ ਸੀਗੇ ਤੇ ਇਹ ਇਹਨਾਂ ਦੀ ਜਿਹੜੀ ਹੈਗੀ ਆ ਉਹ ਟਰੀਟਮੈਂਟ ਨੂੰ ਲੈ ਕੇ ਥੋੜ੍ਹਾ ਜਿਹਾ ਇਹਨਾਂ ਦੀ ਆਪ ਨੂੰ ਜਿਹੜਾ ਬਹਿਸਬਾਜ਼ੀ ਹੋਈ ਆ ਤੇ ਉਹਨਾਂ ਨੇ ਜਿਹੜਾ ਡਾਕਟਰ ਸਾਹਿਬ ਤੇ ਹੱਥੋਂ ਪਾਈ ਕੀਤੀ ਆ ਤੇ ਉਹਨਾਂ ਦੀ ਜਿਹੜੀ ਸਰਕਾਰੀ ਡਿਊਟੀ ਕਰਦੇ ਹੋਏ ਜਿਹੜਾ ਹੈਗਾ ਡਿਊਟੀ ਦੇ ਵਿੱਚ ਵਿਘਨ ਪਾਇਆ ਆ ਤੇ ਉਹ ਅਸੀਂ ਡਾਕਟਰ ਸਾਹਿਬ ਦੀ ਸਟੇਟਮੈਂਟ ਲੈ ਲਈ ਹੋਈ ਆ ਤੇ ਮੁਕੱਦਮਾ ਦਰਜ ਕਰਕੇ ਜਿਹੜਾ ਹੈਗਾ ਉਹਨੂੰ ਅਰੈਸਟ ਕਰ ਲਵਾਂਗੇ ਜੀ।